ਹਾਂ ਸਾਡੇ ਵੀ ਤੇ ਖੜੇ ਆ ਤੇ ਆ ਸਾਰੇ ਇਲਾਕਾ ਨੂੰ ਅਸੀਂ ਸੰਗਤ ਪੜੀ ਆ ਵੈਸੇ ਵਿੱਚ ਇਹ ਜਿਹੜਾ ਸਿੰਘ ਹੈ ਕੀ ਨਾਮ ਹੈ ਤੇਰਾ ਇਹਦਾ ਨਾਮ ਗੁਰਦੀਪ ਸਿੰਘ ਜੀ ਪਿੰਡ ਪਿੱਛੋਂ ਮਾਛੀਵੜਾ ਪਿੰਡ ਕਿਹੜਾ ਪਿੰਡੇ ਦਾ ਕੌਂਕੀ ਹੈ ਜੀ ਇਹ ਗਰੰਥੀ ਸਿੰਘ ਦੀ ਡਿਊਟੀ ਕਰਦਾ ਠੀਕ ਹੈ ਜੀ ਨਾਲ ਇਹਦੇ ਸਹਾਇਕ ਆ ਮੁੰਡਾ ਸਿੰਘ ਠੀਕ ਹੈ ਜੀ ਇਹ ਦੋਨੇ ਸਿੰਘ ਸੀ ਇਹ ਵੈਸੇ ਇਹ ਅਮਰਤਾ ਰਹੀ ਹੈ ਇਹਦੇ ਕਿਰਪਾਨ ਪਾਈ ਹੋਈ ਹੈ ਜੀ ਆਹ ਰੀ ਸ੍ਰੀ ਸਾਹਿਬ ਡੋਰੀ ਵਾਲੀ ਇਹਦੇ ਤੇ ਇਹਨਾਂ ਨੇ ਬਹਿ ਕੇ ਹਾਤੇ ਦੇ ਵਿੱਚ ਸ਼ਰਾਬ ਲੈ ਕੇ ਉੱਥੇ ਛਕੀ ਆ। ਛਾਤੀ ਜਦੋਂ ਉਹਨਾਂ ਨੇ ਇਤੋਂ ਪੈਸੇ ਮੰਗੇ ਤੇ ਇਹਨਾਂ ਨੇ ਪੈਸੇ ਦਿੱਤੇਗਾ ਉੱਥੇ ਥੱਲੂੜ ਬਾਜੀ ਨਾਲ ਲੜਾਈ ਕੀਤੀ ਹੈ। ਜੋ ਵੀ ਹੋਊਗਾ ਉਹ ਮਾਲਕਾਨੇ ਦਾ ਸਮਝੌਤਾ ਹੋ ਗਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਤੇ ਅੰਮ੍ਰਿਤ ਆ ਰਹੀ ਹੈ ਫਿਰ ਉਹ ਜੇ ਪਿੱਛੇ ਦੇ ਪਿੱਛਾ ਕਰਨ ਗਏ ਤੇ ਇਹਨਾਂ ਨੇ ਉਹਨਾਂ ਨਾਲ ਹੱਥੋ ਪਾਈ ਕੀਤੀ। ਉਹ ਵੀ ਉਹਨਾਂ ਨੇ ਫਿਰ ਥਾਣੇ ਪ੍ਰਸ਼ਾਸਨ ਨੂੰ ਸਾਰਾ ਕੁਝ ਦੱਸਿਆ। ਇਹ ਤੇ ਅਜੇ ਥਾਣੇ ਖੜੇ ਨਾ ਸਾੜੇ। ਉਹ ਇਹਨਾਂ ਦਾ ਰਾਜੀਨਾਮਾ ਹੋ ਗਿਆ। ਇਹ ਗਰੰਤੀ ਸਿੰਘ ਤੇ ਗੁਰਦੇਵ ਸਿੰਘ। ਕਸੀਂ ਬੇਨਤੀ ਕਰਦੇ ਆਂ ਸੰਗਤ ਨੂੰ ਅਸੀਂ ਜਥੇਬੰਦੀ ਵੱਲੋਂ ਆ ਤੇ ਸਾਡਾ ਲਾਗੇ ਗੁਰਦੁਆਰਾ ਸਲਵਾਣਾ ਸਾਹਿਬ ਹੈ ਤੇ ਅਸੀਂ ਸਾਰੀ ਸੰਗਤ ਖੜੀ ਆ ਅਸੀਂ ਇਕੱਲੇ ਨਹੀਂ ਆ ਜਿਹਨੇ ਸਾਨੂੰ ਬੁਲਾਇਆ ਠੀਕ ਆ ਜੀ ਇਹ ਇੱਕ ਪਾਠੀ ਸਿੰਘ ਆ ਤੇ ਅਸੀਂ ਇਹ ਬੇਨਤੀ ਕਰਦੇ ਆਂ ਅਸੀਂ ਕਿਹਾ ਇਹਨੂੰ ਕੁਛ ਨਹੀਂ ਆ ਜੋ ਹੋਇਆ ਪਿੰਡ ਵਾਲਿਆਂ ਨਾਲ ਇਹਨਾਂ ਦਾ ਹੋਇਆ ਮਾਲਕਾਂ ਨਾਲ ਹੋਇਆ ਅੰਦਰ ਫੈਸਲਾ ਥਾਣੇ 'ਚ ਹੋਇਆ ਜਾਂ ਦਰਬਾਰ 'ਚ ਅਸੀਂ ਆਪਣੇ ਵੱਲੋਂ ਇਹ ਕਰ ਵੀਨੇ ਪਾਈਏ ਕਿਰਪਾਨ ਜੀ ਇਹ ਗਰੰਥੀ ਸਿੰਘ ਆ ਤੁਸੀਂ ਉਹਨੂੰ ਪ੍ਰੈਜ਼ੀਡੈਂਟ ਗਰੰਥੀ ਸਿੰਘ ਹੋ ਕਿਤੇ ਦੇਖ ਹਾਂ ਮੈਂ ਪਹਿਲਾਂ ਹੁਣ ਕੀ ਡਿਊਟੀ ਕਰਦੇ ਕਿੱਥੇ ਕਰਦੇ ਹੁਣ ਮਂਡੇਰਾ ਪੰਨ ਡਿਊਟੀ ਕਰਦੇ ਛੱਡ ਗਏ ਹੁਣ ਕਿੱਥੇ ਕਰਦੇ ਸਟੈਂਡ ਹਨ ਮਂਡੇਰਾ ਮੈਂ ਹਾਂ ਸਟੈਂਡ ਮਂਡੇਰਾ ਤੇ ਇਸ ਟਾਈਮ ਹੁਣ ਕਰਦੇ ਹੁਣ ਹੁਣ ਕਰਦਾ ਜੀ ਮਂਡੇਰਾ ਡਿਊਟੀ ਕਰਦਾ ਇਹ ਤੇ ਅਸੀਂ ਬੇਨਤੀ ਕਰਦੇ ਆਂ ਵੀ ਇਹ ਸਿੰਘ ਜਿੰਨਾ ਚਿਰ ਆਪਣੀਆਂ ਆਦਤਾਂ ਨਹੀਂ ਸੁਧਾਰਦਾ ਠੀਕ ਹੈ ਜੀ ਇਹਨੂੰ ਕਿਤੇ ਡਿਊਟੀ ਨਾ ਦਿੱਤੀ ਜਾਵੇ ਜਿੰਨਾ ਚਿਰ ਆਪਣੀਆਂ ਆਦਤਾਂ ਤੋਂ ਕਾਬੂ ਨਹੀਂ ਪੜਦਾ ਕਦੇ ਆਪਣੀਆਂ ਆਦਤਾਂ ਸੁਧਾਰੂਗਾ ਸਭ ਕੁਝ ਸੁਧਰ ਜਾਊਗਾ ਸਾਰਾ ਕੁਝ ਵੈਸੇ ਤਾਂ ਮਾਰੇ ਦੀ ਮੱਤ ਤੇ ਜਿਹੜਾ ਪਰਦਾ ਪਿਆ ਉਹ ਚੱਕ ਦੇਣ ਵਧੀਆ ਗੱਲ ਹੈ ਕੋਈ ਇਦਾਂ ਦੀ ਗੱਲ ਨਹੀਂ ਜੀ ਤੁਸੀਂ ਗੁਰਸਿੱਖੀ ਚ ਰਹਿ ਕੇ ਸਭ ਕੁਝ ਕਰ ਰਹੇ ਹੋ ਤੇ ਸਾਡੇ ਵਿੱਚ ਅਧਾਰਨੀ ਆਪਾਂ ਕੋਈ ਪ੍ਰਯਤ ਕਰੀਏ ਇਸ ਕਰਕੇ ਸਾਰੇ ਖੜੇ ਹੈ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਮਹਾਰਾਜ ਸਾਡੇ ਤੋਂ 4 ਵਜੇ ਸਾਰੇ ਛਣ ਦੇ ਸੱਜਣ ਦੇ ਸੀ ਸਾਡੇ ਕੋਲ ਠੀਕ ਹੈ ਜੀ ਪੰਚਾਇਤ ਖੜੀ ਹੈ ਮੇਰੇ ਕੋਲ ਪਿੰਡ ਦੇ ਹੈ ਨਾ ਜੀ ਸਰਪੰਚ ਸਾਹਿਬ ਖੜੇ ਹੈ ਸਾਰੇ ਖੜੇ ਹੈ ਵੀ ਅਸੀਂ ਪੰਜ ਅੰਮ੍ਰਿਤਧਾਰੀ ਸਿੰਘ ਖੜੇ ਹੈ ਇੱਥੇ ਠੀਕ ਹੈ ਜੀ ਤੇ ਇਸ ਕਰਕੇ ਅਸੀਂ ਨੂੰ ਕੁਛ ਨਹੀਂ ਕੀਆ ਮਰ ਅਸੀਂ ਅੱਜ ਦੀ ਇਹਨੇ ਕਰਾਇਤਾ ਕਰਦੀ ਹੈ ਜੀ ਤੇ ਅਸੀਂ ਇਹਦੀ ਸ੍ਰੀ ਸਾਹਿਬ ਵਧਾਉਣੀ ਹੈ ਜੋ ਇਹਨੇ ਥੱਲੇ ਪਾਈ ਹੋਈ ਹੈ ਤੇ ਕਿ ਬੇਨਤੀ ਕਰਦੇ ਸੰਗਤ ਨੂੰ ਇਹਨੂੰ ਕਿਤੇ ਗ੍ਰੰਥੀ ਸਿੰਘ ਦੀ ਡੂਤੀ ਨਹੀਂ ਦੇਣੀ ਜੀ ਕਿਸੇ ਨੇ ਠੀਕ ਹੈ ਜੇ ਕਿਸੇ ਨੇ ਦੇਣੀ ਆ ਉਹ ਆਪਣੇ ਜ਼ਿੰਮੇਵਾਰੀ ਦਊਗਾ ਜੇ ਇਹਨੇ ਕਿਤੇ ਮਾਫੀ ਮੰਗਣੀ ਹੈ ਅਮਰ ਦੁਬਾਰਾ ਛਕਣਾ ਇਹ ਆਪਣਾ ਸੁਧਾਰ ਕਰਕੇ ਤੇ ਫਿਰ ਅਮਰ ਛਕੇ ਉਧਰ ਨੂੰ ਕਰੋ ਤਾਮਰ ਛਕੇ ਜੇ ਆਪਣੇ ਆਪ ਨੂੰ ਸੁਧਾਰ ਲੂਗਾ ਜੇ ਸਾਡੇ ਨਾਲ ਸੰਪਰਕ ਕਰੂਗਾ ਸੁਧਰ ਕੇ ਆ ਕੇ ਫਿਰ ਮਹਾਰਾਜ ਦੇ ਉੱਤੇ ਮਾਫੀ ਮੰਗ ਕੇ ਕਾਲ ਤੱਕ ਸਭ ਤੋਂ ਠੀਕ ਹੈ ਜੀ ਇਨੂੰ ਲਿਖਤੀ ਵਿੱਚ ਉੱਥੇ ਜਾ ਕੇ ਕਰਨਾ ਪੈਣਾ ਮੇਰੇ ਤੋਂ ਕਰਿਆ ਤੁਸੀਂ ਜੀ ਮੇਰੀ ਉੱਥੇ ਇਦਾਂ ਕਰਕੇ ਰਾਈਨਾਮਾ ਹੋਇਆ ਜੋ ਵੀ ਹੋਇਆ ਉਹ ਤਾਂ ਵੀਡੀਓ ਪਈ ਉਹ ਵੀ ਚਲਣੀ ਹੈ ਨਾਲ ਹਜੇ ਜੇ ਤੂੰ ਕੀਤਾ ਸਾਰਾ ਕੁਝ ਪ੍ਰੈਸ ਕਰਕੇ ਇਹਨੂੰ ਅੱਗੇ ਤੋਂ ਅਸੀਂ ਇਹਦੀ ਜੀ ਸ੍ਰੀ ਸਾਹਿਬ ਲਾ ਰਹੇ ਹਾਂ ਮਹਾਰਾਜ ਅੱਗੇ ਚਲੋ ਅਰਦਾਸ ਬੇਨਤੀ ਤਾਂ ਅਸੀਂ ਕਰਤੀ ਹੈ ਪਹਿਲਾਂ ਵੀ ਇਹਨੇ ਠੀਕੇ ਦੇ ਬਹਿ ਕੇ ਵੱਡੀ ਕੁ ਰਹ ਤੇ ਸ਼ਰਾਬ ਪੀਤੀ ਹੈ ਠੀਕ ਹੈ ਤੇ ਉਹ ਸੰਗਤ ਦੇ ਵਿੱਚ ਰੋਸ ਹੈ ਵੀ ਉਹ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ ਇਦਾਂ ਵੀ ਸਾਡੇ ਚਲੋ ਸਾਨੂੰ ਸੱਦਿਆ ਨਾ ਨੇ ਵੀ ਅਸੀਂ ਇਸ ਕਰਕੇ ਇਹਦੀ ਅੱਜ ਸ੍ਰੀ ਸਾਹਿਬ ਲਾ ਰਹੇ ਹਾਂ ਤੇ ਜੇ ਆਪਣੇ ਆਪ ਨੂੰ ਕਰ ਲੂਗਾ ਫਿਰ ਦੁਬਾਰਾ ਮਰਛਾ ਦਾ ਅਮਰਤਾ ਦਾ ਭੰਗ ਹੋ ਗਿਆ ਜੀ ਕਿਸਾਬ ਦਾ ਠੀਕ ਹੈ ਜੀ ਉਹ ਤਾਂ ਰਿਹਾ ਹੀ ਨਹੀਂ ਹੁਣ ਵਿਨਾਈ ਰਹਿਣਾ ਨੇ ਪਹਿਲਾਂ ਚਲੋ ਪੜਦੇਣਾ ਕਰ ਗਿਆ ਉਹ ਕੰਮ ਸੋਬਾਰੀ ਕਰ ਗਿਆ ਹੁਣ ਤਾਂ ਹੋ ਗਿਆ ਤੁਸੀਂ ਵੀਰ ਜੀ ਸ੍ਰੀ ਸਾਹਿਬ ਆਪਣੇ ਲਾਓ ਆਪਣੇ ਹੱਥੀ ਲਾਓ ਇਹ ਤਾਂ ਤੁਹਾਡੇ ਲਈ ਕੋ ਹੁਣ ਦੂਜੇ ਕੰਮ ਰਹਿ ਗਿਆ ਤੇ ਕੁਛ ਨਹੀਂ ਇਹਨਾਂ ਦੀ ਸ੍ਰੀ ਸਾਹਿਬ ਹੈ ਜੀ ਇਹ ਲਾ ਲਈਏ ਵੈਸੇ ਤੁਹਾਡਾ ਅਮਰ ਕੰਗਾ ਕੜਾ ਹੈਗਾ ਹੈ ਕੜਾ ਹੈ ਕੁਸ਼ਹਰਾ ਪਾਇਆ ਥੱਲੇ ਪੱਕੀ ਗੱਲ ਹਾਂ ਦੇਖੋ ਪਾਇਆ ਚਲੋ ਇਹ ਤੇਰਾ ਅਮਰਤਵੀਰ ਹੋ ਗਿਆ ਅੱਜ ਤੋਂ ਪੰਗ ਠੀਕ ਹੈ ਇਹ ਤੂੰ ਖੁਦ ਕੀਤਾ ਅਸੀਂ ਨਹੀਂ ਕੀਤਾ ਉਹ ਖੁਦ ਕੀਤਾ ਖਰਾਏ ਤੂੰ ਕੀਤੀ ਹੈ ਪੰਗ ਤੂੰ ਕੀਤਾ ਇਸ ਕਰਕੇ ਤੂੰ ਦੁਬਾਰਾ ਆਪਣੇ ਅਵਸਥਾarna ਹੋ ਗਏ ਤਹਾਰ ਕੇ ਅਬਰ ਸ਼ਕਲੀ ਸਾਰੀ ਸੰਗਤ ਖੜੀ ਹੈ ਸਾਰਿਆਂ ਤੇ ਮਾਰਦੂ ਜੀ ਅਸੀਂ ਨਹੀਂ ਇਕੱਲੇ ਫੈਸਲਾ ਲਿਆ ਇਹ ਪੰਜ ਸảnh ਖੜੇ ਆ ਅਸੀਂ ਇਹ ਤੈਨੂੰ ਸੁਧਰ ਜਾਏਗਾ ਤਾਂ ਵਧੀਆ ਗੱਲ ਹੈ ਤੇ ਨਹੀਂ ਸੁਧਰਿਆ ਤਾਂ ਫਿਰ ਤੇ ਸਾਰਾ ਕੁਝ ਹੋਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਗੈਂਤ ਆਯੁਰਵੈਦਿਕ ਦੁਆਖਾਨਾ ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ